ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਮਿਨੀ ਬਲੌਗ ਦੇ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਸ਼੍ਰੀ ਭਬੌਰ ਸਾਹਿਬ। ਇਸ ਅਸਥਾਨ ਤੇ ਕਲਗੀਧਰ ਪਾਤਸ਼ਾਹ ਜੀ ਨੇ ਚੌਪਈ ਸਾਹਿਬ ਦੀ ਬਾਣੀ ਦਾ ਉਚਾਰਨ ਕੀਤਾ ਸੀ। ਮਹਾਰਾਜ ਜੀਆਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬ੍ਰਹਮਦਾਸ ਜੀ ਪਟਿਆਲੇ ਵਾਲੇ ਆਪਣੇ ਜਥੇ ਸਮੇਤ ਹਾਜ਼ਰੀਆਂ ਭਰ ਰਹੇ ਸੀ ਤੇ ਨਾਲ ਹੀ ਸੰਤ Baba Surjit ਸਿੰਘ ਜੀ ਹੀਰਾਂ ਵਾਲੇ, ਉਹ ਵੀ ਨਾਲ ਹਾਜ਼ਰੀਆਂ ਭਰ ਰਹੇ ਸੀ। ਨਾਲ ਹੀ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਹੀਰਾਂ ਥੜਾ ਸਾਹਿਬ, ਜੋ ਕਿ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਪਾਤਰ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਇਤਿਹਾਸਿਕ ਸਥਾਨ ਹੈ। ਸਤਾਰਾਂ ਸੌ ਦਸ ਗਿਆਰਾਂ ਦੇ ਵਿੱਚ ਸਰਹੰਦ ਫਤਿਹ ਕਰਕੇ ਬਾਬਾ ਜੀ ਅਨੰਦਪੁਰ ਸਾਹਿਬ ਤੋਂ ਹੁੰਦੇ ਹੋਏ ਸਿੰਘਾਂ ਦੇ ਨਾਲ ਇਸ ਸਥਾਨ ਤੇ ਆਏ ਸੀ। ਇਸ ਸਥਾਨ ਤੇ ਕੁਝ ਦਿਨ ਨਿਵਾਸ ਕਰਕੇ ਫਿਰ ਬਾਈ ਧਾਰ ਤੇ ਕਹਿਲੂਰ ਦੇ ਰਾਜੇ, ਜਿਨ੍ਹਾਂ ਨੇ ਕਲਗੀਧਰ ਪਾਤਸ਼ਾਹ ਨਾਲ ਧੋਖੇ ਕੀਤੇ ਸੀ, ਉਹਨਾਂ ਨੂੰ ਬਾਬਾ ਜੀ ਨੇ ਪੱਤਰਕਾ ਭੇਜ ਕੇ ਲਲਕਾਰਿਆ ਸੀ ਕਿ ਹੁਣ ਤੁਸੀਂ ਆਪਣੇ ਕਰਮਾਂ ਦਾ ਫਲ ਪਾਉਣ ਲਈ ਤਿਆਰ ਹੋ ਜਾਵੋ। ਅੱਗੋਂ ਉਹਨਾਂ ਨੇ ਵੀ ਉੱਤਰ ਭੇਜਿਆ ਸੀ ਕਿ ਤੁਹਾਨੂੰ ਅਸੀਂ ਆਪਣੀ ਰਿੱਧੀਆਂ ਸਿੱਧੀਆਂ ਨਾਲ ਹੀ ਖਤਮ ਕਰ ਦੇਣਾ ਹੈ। ਬਾਬਾ ਜੀ ਨੇ ਫਿਰ ਇੱਥੇ ਥੜਾ ਤਿਆਰ ਕੀਤਾ ਅਤੇ ਬਚਨ ਕੀਤਾ ਕਿ ਤੁਹਾਡੀਆਂ ਰਿੱਧੀਆਂ ਸਿੱਧੀਆਂ ਲਿਆ ਕੇ ਮੈਂ ਇਸ ਵਿੱਚ ਬੰਦ ਕਰ ਚੱਲਿਆ ਹਾਂ। ਥੜਾ ਸਾਹਿਬ ਦੇ ਉੱਪਰ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੈ। ਜੋ ਵੀ ਮਾਈ ਭਾਈ ਸੱਚੇ ਦਿਲ ਨਾਲ ਅਰਦਾਸ ਕਰੇਗਾ, ਉਸ ਦੀ ਮਨੋਕਾਮਨਾ ਪੂਰਨ ਹੋਵੇਗੀ। ਇਸ ਤਰ੍ਹਾਂ ਵਰ ਦੇ ਕੇ ਬਾਬਾ ਜੀ ਇੱਥੋਂ ਅੱਗੇ ਰਵਾਨਾ ਹੋਏ।